ਪਿਆਰੇ ਦੋਸਤੋ, ਅੱਜ ਹਲਕਾ ਫਰੀਦਕੋਟ ਤੇ ਫਰੀਦਕੋਟ ਦਾ ਘੁੱਗ ਵਸਦਾ ਪਿੰਡ, ਪਿੰਡ ਧੂੜਕੋਟ ਰਣਸੀਂਹ ਵਿਖੇ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੇ ਵਰਕਰਾਂ ਦੇ ਵਿੱਚ ਜੋ ਉਤਸ਼ਾਹ ਹੈ, ਤੁਹਾਡੇ ਨਜ਼ਰ ਕਰਨ ਲੱਗੇ ਹਾਂ। ਜੋ ਫਰੀਦਕੋਟ ਤੋਂ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ ਬੀਬੀ ਅਮਰਜੀਤ ਕੌਰ ਸਾਹੋਕੇ। ਸਭ ਤੋਂ ਪਹਿਲਾਂ Pal Dhiman TV YouTube channel ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਵਰਕਰਾਂ ਦੇ ਨਾਲ ਤੁਹਾਡੀ ਗੱਲ ਕਰਾਈਏ। ਸਾਡੇ ਨਾਲ ਗੱਲਬਾਤ ਕਰਨਗੇ ਸੋਨੀ ਮੈਂਬਰ ਜੀ, ਜੋ ਸਰਗਰਮ ਮੈਂਬਰ ਨੇ ਤੇ ਸਰਗਰਮ ਵਰਕਰ ਨੇ। ਸੋਨੀ ਸਾਹਿਬ, ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵਿੱਚ ਇਸ ਮੁਹਿੰਮ ਨੂੰ ਲੈ ਕੇ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਜੀ?
ਪਹਿਲਾਂ ਤਾਂ ਜੀ ਤੁਹਾਡਾ ਚੈਨਲ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਤਸ਼ਾਹ ਜੀ ਸਾਡੇ ਪਿੰਡ ਬਹੁਤ ਵਧੀਆ, ਬਹੁਤ ਹੀ ਸ਼ਾਂਤੀ ਪੂਰਵਕ ਵੋਟਾਂ ਸਾਡੇ ਪਿੰਡ 'ਚ ਪੈ ਰਹੀਆਂ। ਬਾਕੀ ਜਿਹੜੇ ਸਾਡੇ ਕੈਂਡੀਡੇਟ ਆ ਅਮਰਜੀਤ ਕੌਰ ਸਾਹਿਬ ਹੋਏ, ਬਹੁਤ ਹੀ ਪੜ੍ਹੇ ਲਿਖੇ ਸੂਝਵਾਨ ਸਾਨੂੰ ਇਹ ਕੈਂਡੀਡੇਟ ਮਿਲੇ ਆ ਤੇ ਪੂਰਾ ਉਤਸ਼ਾਹ ਤੇ ਸਾਨੂੰ ਪੂਰੀ ਉਮੀਦ ਹੈ ਪਿੰਡ ਦੇ ਵਿੱਚੋਂ ਯਾਨੀ ਪਹਿਲੇ ਨੰਬਰ ਤੇ ਇਹਨਾਂ ਦੀ ਵੋਟ ਪੋਲ ਕਰਾਵਾਂਗੇ।
ਧੰਨਵਾਦ ਜੀ। Pal Dhiman YouTube channel ਵੱਲੋਂ ਸਾਰਿਆਂ ਦਾ। ਪਰਮਾਤਮਾ ਚੜ੍ਹਦੀ ਕਲਾ ਕਰੇ, ਹਰ ਮੈਦਾਨ ਫਤਿਹ ਪਾਵੇ ਤੁਹਾਡੀ।
ਸਾਡੀ ਸਾਰੀ ਸੰਗਤ ਆ, ਇੱਕ ਦੋ ਸਾਡੇ ਪਿੰਡ ਮਰਗਾਂ ਹੋਈਆਂ, ਸਾਡੇ ਵਰਕਰ ਉੱਧਰ ਗਏ ਆ, ਬਾਕੀ ਚਲੋ ਜੋ ਵੀ ਹੈਗੇ ਸਾਰੇ ਸਾਡੇ ਵਰਕਰ ਪਹੁੰਚੇ ਆ, ਕੁਝ ਵੋਟਾਂ ਪਾਉਣ ਗਏ ਆ। ਤੇ ਯਾਨੀ ਸਾਡਾ ਪੂਰਾ ਇਸ ਵੋਟਾਂ ਦੀ ਖਾਤਰ ਪੂਰਾ ਪਿੰਡ ਲੈਵਲ ਤੇ ਜ਼ੋਰ ਲੱਗਿਆ ਵੀ ਪਹਿਲੇ ਨੰਬਰ ਤੇ ਆਪਦੇ ਪਿੰਡੋਂ ਵੀ ਸਾਡੀ ਅਮਰਜੀਤ ਕੌਰ ਸਾਹਿਬ ਨੂੰ ਵੋਟਾਂ ਪੈਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਪਿਆਰੇ ਦੋਸਤੋ, ਇਲਾਕਾ ਨਿਵਾਸੀਓ, ਜਿੱਥੇ ਜਿੱਥੇ ਵੋਟਾਂ ਦਾ ਕੰਮ ਚੱਲ ਰਿਹਾ, ਨਾਲ ਦੀ ਨਾਲ ਸੰਗਤਾਂ ਵੱਲੋਂ ਛਬੀਲਾਂ ਲਾਈਆਂ ਗਈਆਂ ਨੇ, ਜਿੱਥੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਨੇ। ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਸੰਗਤਾਂ ਨੂੰ ਜਲ ਛਕਾਇਆ ਜਾ ਰਿਹਾ ਹੈ। ਨੌਜਵਾਨ ਗੱਭਰੂਆਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਜਲ ਦੀ ਸੇਵਾ, ਪ੍ਰਸ਼ਾਦੇ ਦੀ ਸੇਵਾ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਦੇਣ ਹੈ। ਸਿੱਖ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ ਹੈ ਤੇ ਮੈਂ ਵਿਸ਼ੇਸ਼ ਧੰਨਵਾਦ ਕਰਦਾ ਛਬੀਲ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਹਰ ਆਉਂਦੇ ਜਾਂਦੇ ਰਾਹੀ ਪੰਧੀ ਨੂੰ ਮਿੱਠਾ ਜਲ ਛਕਾ ਕੇ ਨਿਹਾਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।